ਵੀਹ ਇਹਨ ਸੁਸਹਿਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਾਮ ਦੀ ਨੂਰ ਅਰਸੋਂ কুরਸੋਂ ਚਟੀਐ ਤੁਧ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸਚ ਪਾਤਿ ਸੋ ਸਿਰ ਸਾਂਹੰਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੇਸਾ ਸਜਣ ਸਚ ਪਾਤਿ ਸਾਹ ਹਿਰਸਾਂ ਹੰਦੇ ਜਿਸ ਪਾਸ ਬਹਿਟਿਆ ਸੋਹੀਏ ਸਵਨੰਦਾ ਵੇਸਾ ਹੋ ਸਤਨਾ ூபரி மஹல்ல तन ਕਰੇ ਮਾਨੁਖ ਦਹਿਕਾਵੇ ਓਹੋ ਅੰਤਰ ਜਾਮੀ ਜਾਨ ਪਾਪ ਕਰੇ ਕਰਮੋ ਕਰ ਪਾਵੇ ਵੇਖ ਕਰੇ ਨਿਰਬਾਨੇ ਜਤਨ ਕਰ ਮਨੁਖ ਦਹਿਕਾਵੇ ਓਹੋ ਅੰਤਰ ਜਾਮੀ ਜਾਣ ਪਾਪ ਕਰੇ ਕਰਮੋ ਕਰ ਪਾਵੇ ਵੇਖ ਕਰ ਨਿਰਵਾਨ ਜਾਨਤ ਦੂਰ ਤੁਮ ਹੈ ਪ੍ਰਵਨੀਰ ਉਤ ਤਾਕੈ ਉਤਤੀ ਉਤਪੀਖੈ ਆਵੇ ਲੋਭੀ ਫੇਰ ਰਹਾਉ ਜਵ ਲਗ ਟਟ ਨਾਹੀ ਮਨ ਪਰਮ ਤਾਵ ਲਗ ਮੁਕਤ ਨ ਕੋਈ ਕੋਹ ਨਾਨਕ ਦਇਆਲ ਸੁਅਮੀ ਸੰਤ ਭਗਤ ਜਨ ਸੋਈ ਜਬ ਲਗ ਟਟੈ ਨਾਹੀ ਮਨ ਪਰਮ ਤਾਵ ਲਗ ਮੁਕਤ ਨ ਕੋਈ ਕੰਦਿਆਲ ਸੁਆਮੀ ਸੰਤ ਭਗਤ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ